ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ।
ਆ ਗਏ, ਥਾਣੇ ਆ ਗਏ ਜੀ।
ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ aam aadmi party ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਫੋਨ, ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। ਆਸ਼ੂ ਭਾਈ ਨੂੰ ਫੋਨ ਕਰੋ। ਹੈਂ? ਆਸ਼ੂ ਭਾਈ ਯਾਰ, ਕਰ ਲਿਓ ਗੱਲ। ਆਸ਼ੂ ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੈਨੂੰ ਮਲਹੋਤਰੇ ਨੂੰ ਕਰ ਫੋਨ, ਮੈਨੂੰ ਭਾਈ ਨੂੰ ਫੋਨ ਕਰੀ।
ਕਰਤਾ ਕਰਤਾ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ, ਇਹਨਾਂ ਨੇ ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, 4 ਦਿਨ ਹੋ ਗਏ ਆ। ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ, ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ? ਸਰ, ਆਸ਼ੂ ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਹੋ ਰਿਹਾ ਸਰ, ਤੁਸੀਂ ਭਾਈ ਨੂੰ ਕੀਤਾ ਆਪ ਫੋਨ? ਹੂੰ।
ਉਹ ਮੈਂ ਭਾਈ ਏਦਾਂ ਨਹੀਂ ਆਣਾ। ਏਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ। ਫੜੋ ਯਾਰ ਸਾਰੇ, ਲਾਓ ਜ਼ੋਰ ਇਧਰੋਂ, ਲਾਓ ਜ਼ੋਰ, ਲਾਓ ਜ਼ੋਰ।
ਜਾਣਾ ਜੀ, ਟੁੱਟ ਜਾਣਾ।
ਫੜੋ ਯਾਰ ਇਧਰੋਂ, ਜੁਗੂ ਫੜ, ਫੜੋ ਇਧਰੋਂ।
ਟੁੱਟ ਜਾਣਾ ਭਾਈ।
ਆ ਫੜ ਫੋਨ ਫੜ, ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆ ਲੋਕੀ ਆ।
ਨਜਾਇਜ਼ ਕਰ ਦਿੰਦੇ ਨੇ। ਧੱਕੇਸ਼ਾਹੀ। ਫੜ ਫੜ ਫੜ। ਉਹ ਜੋਗੇ ਓਏ।
ਮੁਰਦਾਬਾਦ, ਮੁਰਦਾਬਾਦ।
ਸਾਨੂੰ ਫੜਨ ਗ੍ਰਿਫਤਾਰੀ ਦਾ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉੱਤੇ ਕਰਕੇ ਬਣਾ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ
ਮੁਰਦਾਬਾਦ, Punjab Police ਮੁਰਦਾਬਾਦ! Punjab ਸਰਕਾਰ ਦਾ ਉਹਦੇ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਂ ਤਾਂ ਐਡਰੈਸ ਦਿਓ।
ਮਤਲਬ ਦਾ ਪਰਚਾ
ਪੁਲਿਸ ਨਹੀਂ ਇੱਥੇ ਆਈ। ਟਰੈਕਟਰ ਵੀ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ, ਉਸੇ ਰੇਟ ਨਹੀਂ ਪਈ। ਉਹ ਰਿਸ਼ਤੇਦਾਰ ਲੱਗਦੇ ਤੁਹਾਡੇ। ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਹੱਥ ਚੱਕਿਆ ਵੀ ਯਾਰ।
ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਲਾਓ ਧਰਨਾ।
65 ਮਿੰਟ ਹੋ ਗਿਆ, ਰੋਟੇ ਨਹੀਂ ਆਈ ਤੁਸੀਂ।
ਉਹ ਦਫ਼ਤਰ ਤੋਂ ਫੋਟੋ
ਥੋੜਾ ਸ਼ੀਸ਼ੇ ਤੋਂ ਤੋੜ ਦੋ।
ਸਾਰੀ ਵੀਡੀਓ ਹੈਗੀ ਆ ਸਾਰੀ। ਓਏ ਓਏ ਨਹੀਂ, ਉਹ ਪਿੱਛੇ ਚੱਲ ਯਾਰ।
ਟਿਕੋ ਟਿਕੋ ਭਾਈ, ਕਿੱਥੇ ਆ ਮੀਡੀਆ? ਹਾਂ, ਉਹਨੂੰ ਸੱਦੋ। ਉਹਦੀ ਵੀਡੀਓ ਬਣਾਈ ਆ।
ਪੂਰੀ ਲਾਈਵ ਹੋਇਆ।